ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਅਨੰਦਾ। ਜਾਸ ਸੁਣੀ ਮਨ ਹੋਏ ਅਨੰਦਾ, ਦੂਖ ਰੋਗ ਮਨ ਸਗਲੇ ਲੱਥਾ। ਦੂਖ ਰੋਗ ਮਨ ਸਗਲੇ ਲੱਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਅਨੰਦਾ। ਜਾਸ ਸੁਣੀ ਮਨ ਹੋਏ ਅਨੰਦਾ, ਦੂਖ ਰੋਗ ਮਨ ਸਗਲੇ ਲੱਥਾ। ਦੂਖ ਰੋਗ ਮਨ ਸਗਲੇ ਲੱਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ।
ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੂਖ ਰੋਗ ਮਨ ਸਗਲੇ ਲਥਾ। ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਨ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੂਖ ਰੋਗ ਮਨ ਸਗਲੇ ਲਥਾ। ਦੂਖ ਰੋਗ ਮਨ ਸਗਲੇ ਲੱਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲੱਥਾ, ਦੂਖ ਰੋਗ।
ਵਾਹਿਗੁਰੂ ਜੀ। ਜੋ ਨਗਰ ਕੀਰਤਨ ਅੱਗੇ ਵਧ ਰਿਹਾ ਹੈ, ਉਹ ਪਹੁੰਚੇਗਾ ਹੁਣ ਜੀ ਆਪਣੇ ਸੋਢਾ ਪੱਤੀ ਅਤੇ ਜੌਹਲ ਪੱਤੀ ਦੇ ਪੜਾਅ ਦੇ ਉੱਤੇ। ਤੇ ਨਗਰ ਕੀਰਤਨ ਦੀ ਸਾਰੀ ਸੰਗਤ ਵਾਸਤੇ ਸਾਰੇ ਹੀ ਸਤਿਕਾਰਯੋਗ ਸੇਵਾਦਾਰਾਂ ਵੱਲੋਂ ਚਾਹ ਅਤੇ ਬ੍ਰੈਡਾਂ ਦੀ ਸੇਵਾ ਕੀਤੀ ਗਈ ਹੈ। ਸਾਰੇ ਹੀ ਸਤਿਕਾਰਯੋਗ ਸੇਵਾਦਾਰਾਂ ਦਾ, ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਇੱਥੇ ਸਤਿਕਾਰਯੋਗ ਵੀਰ ਖੜ੍ਹੇ ਹਨ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਨਗਰ ਕੀਰਤਨ ਦੀ ਸੰਗਤ ਵਾਸਤੇ ਸਤਿਕਾਰਯੋਗ ਸੇਵਾਦਾਰਾਂ ਵੱਲੋਂ ਚਾਹ ਤੇ ਬ੍ਰੈਡਾਂ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਵੀਂ ਗੱਲ ਨਹੀਂ, ਕਹਿਣ ਵਾਲੀ ਗੱਲ ਨਹੀਂ। ਇਹ ਪੜਾਅ ਤੇ ਇੱਕ ਵੱਡਾ ਪੜਾਅ ਮੰਨਿਆ ਜਾਂਦਾ ਹੈ। ਆਪ ਸਭ ਨੂੰ ਪਤਾ ਹੀ ਹੈ। ਬੈਠੋ, ਆਨੰਦ ਮਾਣੋ। ਕਵੀਸ਼ਰੀ ਜਥਾ ਤਿਆਰ ਹੈ। ਰਮਦਾਸ ਭਗਤ ਜੀ ਦੀ ਬਾਣੀ ਬਾਰੇ, ਇਤਿਹਾਸ ਬਾਰੇ ਬੜੇ ਸੁਚੱਜੇ ਢੰਗ ਦੇ ਨਾਲ ਪੜਾਅ ਦਰ ਪੜਾਅ ਤੋਂ ਹੁੰਦੇ ਹੋਏ ਬਹੁਤ ਹੀ ਸੰਗਤਾਂ ਨੂੰ ਸੰਬੋਧਨ ਕਰਦੇ ਆਏ ਹਨ।
ਅਸੀਂ ਧੰਨਵਾਦੀ ਹਾਂ ਸਾਊਂਡ ਵਾਲਿਆਂ ਦੇ, ਬੈਂਡ ਵਾਲਿਆਂ ਦੇ ਔਰ ਗੱਤਕਾ ਪਾਰਟੀ ਦੇ, ਜਿਨ੍ਹਾਂ ਨੇ ਸੁਬਾਹ ਤੋਂ ਲੈ ਕੇ ਆਪਣੇ ਕਰਤੱਵ ਜਾਂ ਆਪਣੇ ਬੈਂਡ ਨੇ ਬੜੀ ਹੀ ਪਰੇਡ ਕੀਤੀ ਹੈ, ਦਿਖਾਈ ਹੈ। ਸਾਰਿਆਂ ਦਾ ਹੀ ਇਹ ਧੰਨਵਾਦ ਕੀਤਾ ਜਾਂਦਾ ਭਾਈ। ਹੁਣ ਕਵੀ ਸ਼੍ਰੀ ਜਥਾ ਰੂਪ ਸਿੰਘ ਅਲਬੇਲਾ ਪੰਜਾਬ ਪੱਧਰ ਤੇ ਬਹੁਤ ਮਸ਼ਹੂਰ ਹਨ। ਬੜੇ ਆਨੰਦ ਮਾਣਾਂਗੇ ਭਾਈ ਬੈਠ ਕੇ। ਇਸ ਸੰਗਤ ਦਾ ਭਾਈ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਜਥੇ ਵੱਲੋਂ ਸਰਵਣ ਕਰੋ ਜੀ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਬੱਬਾ ਆਖਦਾ ਬੰਦਗੀ ਕਰ ਬੰਦੇ, ਤੂੰ ਫੁੱਟ ਜਾਏਂਗਾ ਕੱਚ ਦੀ ਵੰਗ ਵਾਂਗੂ। ਸੋਹਣੀ ਹੁਸਨ ਜਵਾਨੀ ਦਾ ਮਾਣ ਕਰਦਾ, ਉੱਡ ਜਾਊ ਕਪੂਰ ਦੇ ਰੰਗ ਵਾਂਗੂ। ਜ਼ਰ ਜੋਰ ਜ਼ਮੀਨ ਦਾ ਮਾਣ ਕਾਹਦਾ, ਤੇ ਢੱਠ ਜਾਊਗੀ ਰੇਤ ਦੀ ਲੰਗ ਵਾਂਗੂ। ਇਸ ਜੱਗ ਤੇ ਸਦਾ ਨਹੀਂ ਬੈਠ ਰਹਿਣਾ, ਤੂੰ ਟੁੱਟ ਜਾਏਂਗਾ ਡੋਰ ਪਤੰਗ ਵਾਂਗੂ, ਤੂੰ ਟੁੱਟ ਜਾਏਂਗਾ ਡੋਰ ਪਤੰਗ ਵਾਂਗੂ।
ਹੱਡ ਮਾਸ ਚੰਮ ਦਾ ਤੂੰ, ਹੱਡ ਮਾਸ ਚੰਮ ਦਾ ਤੂੰ ਪੁਤਲਾ ਬਣਾਇਆ ਏ, ਵਿੱਚ ਤੇਰੇ ਡਾਢਾ ਸੱਚਾ ਮੰਦਰ ਰਚਾਇਆ ਏ, ਵਿੱਚ ਤੇਰੇ ਡਾਢਾ ਸੱਚਾ।
ਅੰਦਰੋਂ ਇਲਾਹੀ ਬਾਣੀ, ਅੰਦਰੋਂ ਇਲਾਹੀ ਬਾਣੀ, ਸੁਣ ਕੰਨ ਖੋਲ ਰੇ, ਸਤਨਾਮ ਬੋਲ ਜਿੰਦੇ, ਸਤਨਾਮ ਬੋਲ ਰੇ, ਸਤਨਾਮ, ਸਤਨਾਮ।
ਨਾਮ ਤੋਂ ਬਿਨਾਂ ਤੂੰ ਜਿੰਦੇ, ਨਾਮ ਤੋਂ ਬਿਨਾਂ ਤੂੰ ਜਿੰਦੇ, ਖਾਲੀ ਹੱਥ ਜਾਵੇਂਗੀ, ਦਰਗਾਹ ਦੇ ਵਿੱਚ ਜਾ ਕੇ ਖੋਟੇ ਫਲ ਪਾਵੇਂਗੀ, ਦਰਗਾਹ ਦੇ ਵਿੱਚ ਜਾ ਕੇ।
ਨਾਮ ਦਾ ਤਰਾਜੂ ਲੈ ਕੇ ਨਾਮ ਦਾ ਤਰਾਜੂ ਲੈ ਕੇ ਸੱਚਾ ਸੌਦਾ ਤੋਲ, ਸਤਨਾਮ ਬੋਲ ਜਿੰਦੇ, ਸਤਨਾਮ ਬੋਲ ਰੇ, ਸਤਨਾਮ ਸਤਨਾਮ। ਪੰਜੇ ਤੱਤ ਪੂਰੇ ਕੀਤੇ ਬਚਾਇਆ ਨਿਸ਼ਾਨ ਦੇ, ਹਿਰੀ ਜਬ ਪੜਾ ਪਾਈਆਂ ਵਿੱਚ ਅਭਿਮਾਨ ਦੇ, ਹਿਰੀ ਜਬ ਪੜਾ ਪਾਈਆਂ। ਬਾਦੀਆਂ ਕਮਾਵੇਂ ਆਖੈ ਬਾਣੇ ਅਨਭੋਲ ਰੇ, ਸਤਨਾਮ ਬੋਲ ਜਿੰਦੇ, ਸਤਨਾਮ ਬੋਲ ਰੇ, ਸਤਨਾਮ ਸਤਨਾਮ।
ਬੈਂਡ ਬਾਜੇ ਨਾਲ ਹੀ ਆ ਨਾ? ਚਲੋ ਵਧੀਆ। ਠੀਕ ਆ।
ਬੜੇ ਸਤਿਕਾਰ ਦੇ ਨਾਲ। ਕੰਗਣ ਨੂੰ ਵੇਚ ਕਰਜ਼ਾ ਉਤਾਰ। ਸੰਗਤ ਜੀ, ਇਤਿਹਾਸ ਤਾਂ ਬਹੁਤ ਲੰਮੇ ਨੇ, ਸਮੁੰਦਰ ਦੀ ਨਾਈਂ। ਜਿਵੇਂ ਸਮੁੰਦਰ ਦਾ ਕੋਈ ਬੇਵੇ ਨਹੀਂ, ਨਾ ਲੰਬਾਈ ਦਾ, ਨਾ ਚੌੜਾਈ ਦਾ, ਨਾ ਡੂੰਘਾਈ ਦਾ। ਇਹ ਜਿਹੜੇ ਗੁਰੂ ਇਤਿਹਾਸ ਨੇ, ਇਹਦਾ ਬਹੁਤ ਇਹਨਾਂ ਦੀ ਮਰਯਾਦਾ ਉੱਚੀ। ਸਾਡਾ ਮੁੱਖ ਛੋਟਾ ਤੇ ਇਹਨਾਂ ਦੀ ਜਿਹੜੀ ਵਡਿਆਈ ਹੈ ਉਹ ਬਹੁਤ ਲੰਮੀ। ਲਓ, ਇੱਕੋ ਹੀ ਕਵਿਤਾ ਪਰ ਰਿਜ਼ਲਟ ਕੱਢ ਕੇ ਅਗਲੇ ਪੜਾਅ ਵੱਲ ਚੱਲਾਂਗੇ। ਅਗਲੇ ਪੜਾਅ ਤੇ ਆਪਾਂ ਇਤਿਹਾਸ ਪੜ੍ਹਾਂਗੇ ਜੀ ਮੀਰਾਂ ਬਾਈ। ਮੀਰਾਂ ਬਾਈ ਦੀ ਸਾਰਾ ਇਤਿਹਾਸ ਰਿਕਾਰਡ ਹੋਇਆ। ਇਹਦੇ ਨਾਲ ਤਕਰੀਬਨ 25 ਪ੍ਰਸੰਗ ਸਾਡੇ ਹੋਰ ਰਿਕਾਰਡ ਹੋਏ ਨੇ, 26 ਪ੍ਰਸੰਗ YouTube ਤੇ ਚੱਲਦੇ ਨੇ। ਭੈਣਾਂ ਕੋਲੇ ਵੀ ਮੋਬਾਈਲ ਨੇ, ਵੀਰਾਂ ਕੋਲੇ ਵੀ ਮੋਬਾਈਲ ਨੇ, ਬੱਚਿਆਂ ਕੋਲੇ ਵੀ ਮੋਬਾਈਲ ਨੇ। ਜਿਨ੍ਹਾਂ ਨੇ ਮੀਰਾਂ ਬਾਈ ਦਾ ਇਤਿਹਾਸ ਸਰਵਣ ਕਰਨਾ ਹੋਵੇ ਤੇ ਐਡਰੈਸ ਭਰਨਾ ਜੀ ਕਵੀਸ਼ਰ ਰੂਪ ਸਿੰਘ ਅਲਬੇਲਾ। ਤੇ 25 ਪ੍ਰਸੰਗਾਂ ਦੇ ਵਿੱਚੋਂ ਮਨ ਚਾਹੇ ਪ੍ਰਸੰਗ ਸੁਣ ਸਕਦੇ ਹੋ। ਤੇ ਮੀਰਾਂ ਬਾਈ ਦਾ ਪ੍ਰਸੰਗ ਅਲੱਗ ਹੈ, ਅਗਲੇ ਪੜਾਅ ਤੇ ਪੇਸ਼ ਵੀ ਕਰਾਂਗੇ। ਲਓ ਸੁਣੋ, ਹੁਣ ਪੰਡਤ ਮੰਨ ਕੇ ਘਰਵਾਲੀ ਦਾ ਕਹਿਣਾ, ਲਓ ਜੀ, ਸੁਨਿਆਰ ਸਰਾਫ ਕੋਲੇ ਚਲਿਆ ਗਿਆ। ਜਦੋਂ ਉਹਨੇ